ਇਹ ਵੀਡੀਓ ਵੀਰੇ ਰਾਤ ਦੀ ਆ ਗਈ, ਭਵਾਨੀਗੜ੍ਹ ਟਰੱਕ ਯੂਨੀਅਨ ਦੇ ਸਾਮਣੇ ਗਗਨ ਜਿੰਮ ਆ, ਉੱਥੋਂ ਬਾਈ ਦਾ ਨਾ ਮੋਟਰਸਾਈਕਲ ਚੱਕਿਆ ਗਿਆ। ਰਾਮ ਨਾਂ ਆ ਬਾਈ ਦਾ ਜਿਹਦਾ ਮੋਟਰਸਾਈਕਲ ਆ, ਇਹ ਚਹਿਲਾਂ ਪੱਤੀ 'ਚ ਰਹਿੰਦਾ। ਆਹ ਦੇਖੋ ਕੋਈ ਆਇਆ ਵੀਰੇ, ਠੀਕ ਆ, ਹੈਗਾ ਤਾਂ ਕੋਈ ਭੇਤੀ ਅਤੀ ਬੰਦਾ, ਦੇਖ ਲਓ ਕੋਈ ਵੀ ਲਾ ਲਓ, ਆਇਆ ਇਹਨੇ, ਤੁਸੀਂ ਐਂ ਲਾ ਲਓ ਬਈ ਇਹਨੇ 10-12 ਸਕਿੰਟ ਲਾਏ ਨੇ ਕੁੱਲ। ਇੰਨੇ ਚੋਰਾਂ ਦੇ ਹੌਸਲੇ ਬੁਲੰਦ ਹੋ ਗਏ ਬਾਈ ਜੀ, ਦੇਖ ਲਓ 1 ਮਿੰਟ ਨਹੀਂ ਲਾਉਂਦੇ ਮੋਟਰਸਾਈਕਲ ਚੱਕਣ ਨੂੰ ਤਾਂ ਇਹ। ਵੀਰ ਬਣ ਕੇ ਆ ਗੈਲ, ਮੈਂ ਫੋਟੋਆਂ ਵੀ ਪਾ ਰਿਹਾ ਮੋਟਰਸਾਈਕਲ ਦੀ। ਜੇ ਕਿਸੇ ਵੀ ਬਾਈ ਨੂੰ ਕੋਈ ਵੀ ਪਤਾ ਲੱਗਦਾ ਹੋਵੇ, ਬਾਈ ਰਾਮ ਆਗਾ ਚਹਿਲਾਂ ਪੱਤੀ ਚ ਭਵਾਨੀਗੜ੍ਹ। ਜੇ ਕਿਸੇ ਨੇ ਬਾਈ ਨੇ ਕੋਈ ਇਨਫੋਰਮੇਸ਼ਨ ਦੇਣੀ ਆ ਤਾਂ ਵੀਰੇ ਮੇਰੇ ਇਨਬਾਕਸ 'ਚ ਮੈਸੇਜ ਕਰ ਦਿਓ। ਕਿਸੇ ਨੂੰ ਵੀ ਦੱਸਣ ਵਾਲੇ ਨੂੰ ਇਨਾਮ ਵੀ ਦਿੱਤਾ ਜਾਊਗਾ ਤੇ ਉਹਦੀ ਜਿਹੜੀ ਸੂਚਨਾ ਉਹ ਗੁਪਤ ਤੌਰ ਤੇ ਰੱਖੀ ਜਾਊਗੀ। ਬਾਈ ਦਾ ਨਾਂ ਰਾਮ ਆਗਾ, ਚਹਿਲਾਂ ਪੱਤੀ ਦਾ, ਭਵਾਨੀਗੜ੍ਹ ਦਾ। ਟਰੱਕ ਯੂਨੀਅਨ ਦੇ ਸਾਮਣੇ ਚੋਰੀ ਹੋਈ ਆ ਇਹ, ਗਗਨ ਜਿੰਮ ਆ ਉੱਥੇ। ਸਿਰਫ ਐਂ ਲਾ ਲਓ ਵੀ 20-25 ਸਕਿੰਟ ਲਾਏ ਨੇ ਜੀ ਲੌਕ ਖੋਲ੍ਹ ਕੇ ਲਿਜਾਣ ਨੂੰ, 30 ਲਾ ਲਏ ਹੋਣਗੇ ਵੱਧ ਤੋਂ ਵੱਧ। ਇਹਨਾਂ ਦੇ ਇੰਨੇ ਹੌਸਲੇ ਬੁਲੰਦ ਨੇ ਚੋਰਾਂ ਦੇ। ਇਹ ਭਵਾਨੀਗੜ੍ਹ ਦੀਆਂ ਬਹੁਤ ਜ਼ਿਆਦਾ ਵਾਰਦਾਤਾਂ ਹੋ ਰਹੀਆਂ ਨੇ ਵੀਰੇ ਚੋਰੀ ਦੀਆਂ, ਤਾਂ ਇਹ ਵੀ ਇਹਨਾਂ ਤੇ ਨਕੇਲ ਪਾਈ ਜਾਣੀ ਚਾਹੀਦੀ ਆ। ਇਹ ਵਿਚਾਰੇ ਦਾ ਨਾਂ ਰਾਮ ਆਗਾ, ਚਹਿਲਾਂ ਪੱਤੀ ਦਾ, ਮੋਟਰਸਾਈਕਲ ਦਾ ਨੰਬਰ ਆ। ਕਿਸੇ ਵੀ ਦੱਸਣ ਵਾਲੇ ਨੂੰ ਇਨਾਮ ਦਿੱਤਾ ਜਾਊ। ਧੰਨਵਾਦ।